ਜੈ ਹਿੰਦ ਸਾਥੀਓ, DNTV Punjab ਦੇ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ ਵਿਸਾਖੀ ਦੀ ਬਹੁਤ-ਬਹੁਤ ਮੁਬਾਰਕਬਾਦ। ਪਰਮਪਿਤਾ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਮੇਰੇ ਮੁਲਕ ਨੂੰ ਆਬਾਦ ਰੱਖੇ। ਵਿਸਾਖੀ ਦਾ ਇਹ ਤਿਉਹਾਰ ਖੁਸ਼ੀਆਂ ਦਾ ਤਿਉਹਾਰ ਆ, ਸਾਡੀਆਂ ਪੱਕੀਆਂ ਹੋਈਆਂ ਫਸਲਾਂ ਦਾ ਤਿਉਹਾਰ ਆ, ਕਿਉਂਕਿ ਇਹ ਤਿਉਹਾਰ ਸਾਡੇ ਜੀਵਨ 'ਚ ਇੱਕ ਨਵਾਂਪਨ ਲੈ ਕੇ ਆਉਂਦਾ, ਜੀਵਨ ਦੀ ਖੁਸ਼ਹਾਲੀ ਨੂੰ ਅੱਗੇ ਤੈਅ ਕਰਦਾ ਵਾ। ਔਰ ਮੈਂ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਡੇ ਜੀਵਨ 'ਚ ਇਸੇ ਤਰ੍ਹਾਂ ਖੁਸ਼ੀਆਂ ਲੈ ਕੇ ਆਉਣ, ਅੱਗੇ ਆਉਣ ਵਾਲਾ ਸਮਾਂ ਆਵੇ। ਔਰ ਨਾਲ ਹੀ ਨਾਲ ਤੁਹਾਨੂੰ ਇੱਕ ਅਪੀਲ ਵੀ ਆ ਕਿ ਆਉਣ ਵਾਲੇ ਸਮੇਂ ਦੇ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਹ ਵੋਟਾਂ ਦਾ ਸਮਾਂ ਚੱਲ ਰਿਹਾ, ਔਰ ਇਸ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ ਆਪਣਾ ਇੱਕ ਇੱਕ ਕੀਮਤੀ ਵੋਟ ਜ਼ਰੂਰ ਪੋਲ ਕਰਨਾ ਵਾ, ਕਿਉਂਕਿ ਅੱਜ ਸਮਾਂ ਵਾ ਇਸ ਮੁਲਕ ਦੀ ਆਜ਼ਾਦੀ ਨੂੰ ਬਚਾਉਣ ਦਾ, ਸਮਾਂ ਇਸ ਮੁਲਕ ਦੇ ਸੰਵਿਧਾਨ ਨੂੰ ਬਚਾਉਣ ਦਾ ਵਾ। ਤੁਸੀਂ ਆਪਣਾ ਇੱਕ ਇੱਕ ਵੋਟ ਉਸ ਦਿਨ ਜ਼ਰੂਰ ਪੋਲ ਕਰਨਾ ਇਹ, ਔਰ ਆਪਣੇ ਮਨ 'ਚ ਕਦੀ ਨਹੀਂ ਲੈ ਕੇ ਆਉਣਾ ਕਿ ਮੇਰੇ ਇੱਕ ਵੋਟ ਨਾਲ ਕੀ ਫਰਕ ਪੈਂਦਾ। ਤੁਹਾਡੇ ਇੱਕ ਵੋਟ ਨਾਲ ਹੀ ਬਹੁਤ ਵੱਡਾ ਫਰਕ ਪੈਂਦਾ, ਤੁਹਾਡੇ ਇੱਕ ਵੋਟ ਨਾਲ ਹੀ ਇਹ ਲੋਕਤੰਤਰ ਬਚਣਾ ਵਾ। ਔਰ ਇਸੇ ਤਰ੍ਹਾਂ ਬਾਕੀ ਸਮਾਜ ਨੂੰ ਵੀ ਅਸੀਂ ਮੋਟੀਵੇਟ ਕਰਨਾ ਤਾਂ ਕਿ ਹਰ ਇਨਸਾਨ ਉਸ ਨੂੰ ਵੋਟਿੰਗ ਕਰਨ ਜਾਵੇ ਔਰ ਪੋਲਿੰਗ ਸਟੇਸ਼ਨਾਂ ਤੇ ਜਾ ਕੇ ਆਪਣੇ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ ਆਪਣੀ ਮਤਦਾਨ ਕਰੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।